ਕੀ ਤੁਸੀਂ ਕਦੇ ਸੋਚ ਸਕਦੇ ਹੋ ਕਿ ਇੱਕ ਹਵਾਈ ਜਹਾਜ਼ ਹਵਾ ਵਿੱਚ ਉੱਡ ਰਿਹਾ ਹੋਵੇ ਅਤੇ ਅਚਾਨਕ ਉਸ ਦੀ ਛੱਤ ਹੀ ਉੱਡ ਜਾਵੇ? ਅੱਜ ਮੈਂ ਤੁਹਾਨੂੰ ਇਤਿਹਾਸ ਦੀ ਇੱਕ ਅਜਿਹੀ ਘਟਨਾ ਬਾਰੇ ਦੱਸਣ ਜਾ ਰਿਹਾ ਜਿਸ ਨੂੰ ਚਮਤਕਾਰ ਵੀ ਕਿਹਾ ਜਾ ਸਕਦਾ ਹੈ। ਇਹ ਕਹਾਣੀ ਹੈ Aloha ਏਅਰਲਾਈਨਸ ਦੀ ਉਡਾਨ ਦੋ ਸੌ ਤਰਤਾਲੀ ਦੀ। ਤਰੀਕ ਸੀ ਅਠਾਈ ਅਪ੍ਰੈਲ ਉੱਨੀ ਸੌ ਅਠਾਸੀ। ਹਵਾਈ ਵਿੱਚ ਇੱਕ ਬਹੁਤ ਹੀ ਖੂਬਸੂਰਤ ਦਿਨ ਸੀ। Aloha ਏਅਰਲਾਈਨਸ ਦਾ boing ਸੱਤ ਸੌ ਸੈਂਤੀ ਜਹਾਜ਼ ਹਿੱਲੋ ਤੋਂ ਹੋਨੋਲੁਲੂ ਜਾ ਰਿਹਾ ਸੀ। ਇਹ ਇੱਕ ਬਹੁਤ ਹੀ ਛੋਟੀ ਜਿਹੀ ਉਡਾਨ ਸੀ, ਸਿਰਫ ਪੈਂਤੀ ਮਿੰਟ ਦੀ। ਜਹਾਜ਼ ਵਿੱਚ ਉਨਾਨਵੇਂ ਮੁਸਾਫਿਰ ਅਤੇ ਛੇ ਕਰੂ ਮੈਂਬਰ ਸਵਾਰ ਸਨ। ਸਭ ਕੁਝ ਬਿਲਕੁਲ ਆਮ ਵਾਂਗ ਲੱਗ ਰਿਹਾ ਸੀ। ਪਾਇਲਟ ਨੇ ਜਹਾਜ਼ ਨੂੰ ਚੌਵੀ ਹਜ਼ਾਰ ਫੁੱਟ ਦੀ ਉਚਾਈ ਤੇ ਪਹੁੰਚਾ ਦਿੱਤਾ ਸੀ। ਮੁਸਾਫਰ ਆਰਾਮ ਨਾਲ ਬੈਠੇ ਸਨ ਅਤੇ ਏਅਰ ਹੋਸਟੈਸ ਡਰਿੰਕ ਵਰਤਾ ਰਹੀਆਂ ਸਨ। ਪਰ ਫਿਰ ਅਚਾਨਕ ਇੱਕ ਜ਼ੋਰਦਾਰ ਧਮਾਕਾ ਹੋਇਆ। ਇੱਕ ਪਲ ਵਿੱਚ ਹੀ ਜਹਾਜ਼ ਦੀ ਛੱਤ ਦਾ ਇੱਕ ਵੱਡਾ ਹਿੱਸਾ, ਜੋ ਕਿ ਫਸਟ ਕਲਾਸ ਦੇ ਬਿਲਕੁਲ ਉੱਪਰ ਸੀ, ਟੁੱਟ ਕੇ ਹਵਾ ਵਿੱਚ ਉੱਡ ਗਿਆ। ਦੋਸਤੋ, ਇਹ ਬਿਲਕੁਲ ਉਵੇਂ ਸੀ ਜਿਵੇਂ ਕਿਸੇ ਨੇ ਜਹਾਜ਼ ਨੂੰ ਕਨਵਰਟੀਬਲ ਕਾਰ ਬਣਾ ਦਿੱਤਾ ਹੋਵੇ। ਚੌਵੀ ਹਜ਼ਾਰ ਫੁੱਟ ਦੀ ਉਚਾਈ ਤੇ ਹਵਾ ਦਾ ਦਬਾਅ ਤੇ ਠੰਡ ਬਹੁਤ ਜ਼ਿਆਦਾ ਸੀ। ਤੇਜ਼ ਹਵਾਵਾਂ ਜਹਾਜ਼ ਦੇ ਅੰਦਰ ਵੜ ਗਈਆਂ। ਬਦਕਿਸਮਤੀ ਨਾਲ ਇੱਕ ਸੀਨੀਅਰ ਫਲਾਈਟ ਅਟੈਂਡੈਂਟ ਕਲੈਰਾਬੈਲ ਲੈਂਸਿੰਗ, ਜੋ ਉਸ ਵੇਲੇ ਖੜੀ ਸੀ, ਡਰਿੰਕਸ ਵਰਤਾ ਰਹੀ ਸੀ, ਹਵਾ ਦੇ ਤੇਜ਼ ਵਹਾਅ ਕਾਰਨ ਜਹਾਜ਼ ਵਿੱਚੋਂ ਉੱਡ ਗਈ। ਇੱਥੇ ਇੱਕ ਹੋਰ ਗੱਲ ਬੜੀ ਵਧੀਆ ਲੱਗੀ ਕਿ ਜਿਹੜੀ ਸੀਟ ਬੈਲਟ ਲਾਉਣਾ ਆਪਣੇ ਲਈ ਕਿੰਨਾ ਜ਼ਿਆਦਾ ਇੰਪੋਰਟੈਂਟ ਹੈ। ਹੁਣ ਜਹਾਜ਼ ਦੀ ਹਾਲਤ ਬਹੁਤ ਖਰਾਬ ਸੀ। ਪਾਇਲਟ ਕੈਪਟਨ ਰੋਬਰਟ ਅਤੇ ਫਸਟ ਅਫਸਰ ਮਿੰਮੀ ਟੌਮਕਿੰਸਨ ਨੂੰ ਇੱਕ ਦੂਜੇ ਦੀ ਆਵਾਜ਼ ਵੀ ਨਹੀਂ ਸੁਣ ਰਹੀ ਸੀ, ਕਿਉਂਕਿ ਹਵਾ ਦਾ ਸ਼ੋਰ ਬਹੁਤ ਜ਼ਿਆਦਾ ਸੀ। ਜਹਾਜ਼ ਦਾ ਫਰਸ਼ ਕਮਜ਼ੋਰ ਹੋ ਚੁੱਕਾ ਸੀ ਕਿ ਅਤੇ ਅਜਿਹਾ ਲੱਗ ਰਿਹਾ ਸੀ ਕਿ ਜਹਾਜ਼ ਕਿਸੇ ਵੀ ਵੇਲੇ ਦੋ ਟੁਕੜਿਆਂ ਵਿੱਚ ਟੁੱਟ ਸਕਦਾ ਹੈ। ਸਾਰੇ ਮੁਸਾਫਰਾਂ ਨੇ ਆਪਣੀਆਂ ਸੀਟ ਬੈਲਟਾਂ ਕੱਸ ਕੇ ਬੰਨ੍ਹੀਆਂ ਹੋਈਆਂ ਸਨ ਅਤੇ ਉਹ ਖੁੱਲ੍ਹੇ ਅਸਮਾਨ ਦੇ ਹੇਠਾਂ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਸਨ। ਦੋਸਤੋ, ਪਾਇਲਟਾਂ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਜਹਾਜ਼ ਨੂੰ ਹੇਠਾਂ ਉਤਾਰਨਾ ਸ਼ੁਰੂ ਕੀਤਾ। ਕਰੀਬ ਤੇਰਾਂ ਮਿੰਟ ਤੱਕ ਇਹ ਦਹਿਸ਼ਤ ਭਰਿਆ ਸਫ਼ਰ ਚੱਲਦਾ ਰਿਹਾ। ਆਖਿਰਕਾਰ ਮਾਊਈ ਦੇ ਹਵਾਈ ਅੱਡੇ ਤੇ ਪਾਇਲਟਾਂ ਨੇ ਬਹੁਤ ਹੀ ਸੂਝ-ਬੂਝ ਨਾਲ ਜਹਾਜ਼ ਨੂੰ ਸੁਰੱਖਿਅਤ ਲੈਂਡ ਕਰਵਾਇਆ। ਜਦੋਂ ਜਹਾਜ਼ ਜ਼ਮੀਨ ਤੇ ਉਤਰਿਆ ਤਾਂ ਦੇਖਣ ਵਾਲੇ ਹੈਰਾਨ ਰਹਿ ਗਏ। ਜਹਾਜ਼ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਸੀ। ਇਸ ਹਾਦਸੇ ਵਿੱਚ ਇੱਕ ਜਾਨ ਜ਼ਰੂਰ ਗਈ ਸੀ, ਪਰ ਪਾਇਲਟ ਦੀ ਬਹਾਦਰੀ ਕਾਰਨ ਚੁਰਾਨਵੇਂ ਲੋਕਾਂ ਦੀ ਜਾਨ ਬਚ ਗਈ ਸੀ। ਜਾਂਚ ਵਿੱਚ ਪਤਾ ਲੱਗਾ ਕਿ ਇਹ ਹਾਦਸਾ ਲੋਹਾ ਪੁਰਾਣਾ ਅਤੇ ਜੰਗਾਲ ਲੱਗਣ ਕਾਰਨ ਹੋਇਆ ਸੀ। ਇਸ ਘਟਨਾ ਨੇ ਪੂਰੀ ਦੁਨੀਆ ਵਿੱਚ ਹਵਾਈ ਸੁਰੱਖਿਆ ਦੇ ਨਿਯਮਾਂ ਨੂੰ ਬਦਲ ਕੇ ਰੱਖ ਦਿੱਤਾ ਸੀ। ਧੰਨਵਾਦ।